ਰੇਟ ਚੰਗੇ ਮਿਲਣੇ ਹੈ ਤੇ 25-30 ਲੱਖ ਦਾ ਬਾਗ ਸੀ ਜਿਹੜਾ ਕਿ ਹੁਣ ਮਤਲਬ ਜਾ ਰਿਹਾ ਹੈ। ਉਹਨਾਂ ਨੂੰ ਕਿਵੇਂ ਪੜ੍ਹਾਵਾਂਗੇ ਅਸੀਂ, ਕਿਵੇਂ ਅਸੀਂ ਰੋਜੀ ਰੋਟੀ ਕਮਾਵਾਂਗੇ, ਕਿਵੇਂ ਅਸੀਂ ਦੁਨੀਆ 'ਚ ਫਿਰਾਂਗੇ?
ਇਹ Kinnow ਸੁੱਕਦੇ ਪਏ ਨੇ, ਕਿਸਾਨ ਦਾ ਬਾਗ ਉੱਜੜ ਰਿਹਾ ਤੁਹਾਡੀ ਨਲਾਇਕੀ ਕਰਕੇ।
ਖੇਤੀ ਵਿਭਿੰਨਤਾ ਦਾ ਇਲਾਕਾ Abohar ਇਸ ਵਾਰ ਭਾਰੀ ਬਾਰਿਸ਼ ਦੀ ਮਾਰ ਝੱਲ ਰਿਹਾ ਏ। ਨਰਮੇ ਤੋਂ ਤਾਂ ਪਹਿਲਾਂ ਹੀ ਕਿਸਾਨਾਂ ਦਾ ਮੋਹ ਭੰਗ ਹੋ ਗਿਆ ਸੀ, ਹੁਣ ਕੁਦਰਤੀ ਮਾਰ ਨੇ ਬਾਗਾਂ ਦੇ ਕਿਸਾਨਾਂ ਦੀ ਵੀ ਚਿੰਤਾ ਵਧਾ ਦਿੱਤੀ ਏ। ਤੁਸੀਂ ਨੁਕਸਾਨ ਦਾ ਅੰਦਾਜ਼ਾ ਪਿੰਡ ਢਾਣੀ ਦੀਵਾਨ ਖੇੜਾ ਦੇ ਕਿਸਾਨ ਮੰਗਤ ਰਾਮ ਦੇ ਖੇਤ ਤੋਂ ਸਹਿਜੇ ਹੀ ਲਗਾ ਸਕਦੇ ਹੋ। ਭਾਰੀ ਬਾਰਿਸ਼ ਕਾਰਨ ਬਾਗਾਂ ਵਿੱਚ ਲੱਗਿਆ Kinnow ਦਾ ਫਲ ਕਾਲਾ ਪੈ ਗਿਆ ਏ। ਪੀੜਤ ਕਿਸਾਨ ਮੁਆਵਜ਼ੇ ਦੀ ਮੰਗ ਕਰ ਰਹੇ ਨੇ।
ਮੈਂ ਮੰਗਤ ਰਾਮ ਪੁੱਤਰ ਸਾਬੂ ਰਾਮ, ਢਾਣੀ ਦੀਵਾਨ ਖੇੜਾ ਦੇ ਵਸਨੀਕ ਹਾਂ। ਕੁਦਰਤੀ ਆਫਤ ਆਈ ਹੈ। ਮੇਰਾ 15-16 ਸਾਲ ਦਾ ਬਾਗ ਹੈ, Kinnow ਦਾ ਬਾਗ, ਅਤੇ ਹੋਰ ਵੀ ਸਾਰੇ ਫਰੂਟ ਲੱਗੇ ਹੋਏ ਹਨ। ਇਸ ਕਰਕੇ ਮੇਰਾ ਘੱਟੋ ਘੱਟ ਵੀ 25-30 ਲੱਖ ਦਾ ਇਸ ਕੀ ਬਾਗ ਸੀਗਾ, ਰੇਟ ਚੰਗੇ ਮਿਲਣੇ ਹੈ ਤੇ 25-30 ਲੱਖ ਦਾ ਬਾਗ ਸੀ ਜਿਹੜਾ ਕਿ ਹੁਣ ਮਤਲਬ ਜਾ ਰਿਹਾ ਹੈ। ਸਾਡੀ ਇੱਥੋਂ ਤੱਕ ਕੋਈ ਵੀ ਪ੍ਰਸ਼ਾਸਨ ਦਾ ਬੰਦਾ ਜਾਂ ਕੋਈ ਹੋਰ ਅਧਿਕਾਰੀ ਮਹਿਕਮੇ ਦਾ ਕਿਸੇ ਤਰ੍ਹਾਂ ਦਾ ਸਰਕਾਰੀ ਵਾਤ ਲੈਣ ਨਹੀਂ ਆਇਆ ਤੇ ਇਸ ਕਰਕੇ ਸਾਡੇ ਜਿਹੜੇ ਇਹ ਬੁਰੇ ਹਾਲਾਤ ਹੈ। ਅੱਜ 10 ਦਿਨ ਹੋ ਚੁੱਕੇ ਹੈ, 10 ਦਿਨਾਂ ਬਾਅਦ ਵੀ ਸਾਡੀ ਵਾਤ ਲੈਣ ਕੋਈ ਨਹੀਂ ਆਇਆ। ਤੇ ਅਗਰ ਸਾਡੇ ਹੁਣ ਵੀ ਕਿਸੇ ਵਾਤ ਨਾ ਲਈ ਤੇ ਸਾਡੇ ਛੋਟੇ ਛੋਟੇ ਬੱਚੇ ਨੇ, ਉਹਨਾਂ ਨੂੰ ਕਿਵੇਂ ਪੜ੍ਹਾਵਾਂਗੇ ਅਸੀਂ, ਕਿਵੇਂ ਅਸੀਂ ਰੋਜੀ ਰੋਟੀ ਕਮਾਵਾਂਗੇ, ਕਿਵੇਂ ਅਸੀਂ ਦੁਨੀਆ 'ਚ ਫਿਰਾਂਗੇ? ਸਰਕਾਰ ਨੇ ਕਿਸਾਨ ਤਾਂ ਬਹੁਤ ਕੁਝ ਪੈਦਾ ਕਰ ਲੈਂਦਾ ਹੈ, ਸਰਕਾਰਾਂ ਕਿਸਾਨ ਨੂੰ ਉੱਠਣ ਹੀ ਨਹੀਂ ਦਿੰਦੀਆਂ। ਨਾ ਤਾਂ ਕਿਸਾਨ ਨੂੰ ਕੋਈ ਵਾਜਬ ਮੁੱਲ ਦਿੱਤੇ ਜਾਂਦੇ ਨੇ, ਕਿਸਾਨ ਨੂੰ ਆਪਦੀ ਜਿਹੜੀ ਵਾਜਬ ਫਸਲ ਹੈ ਸੁੱਟ ਕੇ ਆਉਣੀ ਪੈਂਦੀ, ਨਾ ਕਿ ਵੇਚ ਕੇ ਆਉਣੀ ਪੈਂਦੀ ਆ। ਕਿਸੇ ਕੀ ਕੋਈ ਕੀਮਤ ਨਹੀਂ ਮਿਲਦੀ ਕਿਸਾਨ ਨੂੰ। ਪੈਦਾ ਤਾਂ ਕਹਿੰਦੇ ਜੀ ਕੈਲੀਫੋਰਨੀਆ, ਕੈਲੀਫੋਰਨੀਆ ਅਸੀਂ ਬਣਾਇਆ ਕਿਸਾਨ ਨੇ ਮਿਹਨਤ ਕਰਕੇ, ਪਰ ਸਰਕਾਰਾਂ ਇਹਨੂੰ ਗੁਆ ਰਹੀਆਂ ਨੇ ਕੈਲੀਫੋਰਨੀਆ ਦਾ, ਇਸ ਕੈਲੀਫੋਰਨੀਆ ਨੂੰ।
ਆਹ ਖੇਤੀ ਵਿਭਿੰਨਤਾ ਵਾਲਾ ਇਲਾਕਾ Abohar, ਜਿਹਨੂੰ ਕੈਲੀਫੋਰਨੀਆ ਕਿਹਾ ਜਾਂਦਾ, ਹਾਲਾਤ ਦੇਖ ਲਓ। ਪਿਛਲੇ 10 ਦਿਨਾਂ ਤੋਂ ਭਾਰੀ ਬਾਰਿਸ਼ ਕਰਕੇ ਮੀਂਹ ਖੜਾ, ਮੀਂਹ ਦਾ ਪਾਣੀ ਖੜਾ ਹੈ। ਅਫਸੋਸ ਹੈ, ਸਰਕਾਰ ਨਾਂ ਦੀ ਕੋਈ ਪੰਜਾਬ ਵਿੱਚ ਚੀਜ਼ ਨਹੀਂ ਹੈਗੀ, ਜ਼ਿਲ੍ਹੇ ਵਿੱਚ ਪ੍ਰਸ਼ਾਸਨ ਦੇ ਨਾਂ ਦੀ ਕੋਈ ਚੀਜ਼ ਨਹੀਂ। ਨਲਾਇਕ ਫੁਕਰੇ ਜਿਹੜੇ ਅਫਸਰ ਸਾਡੇ ਜ਼ਿਲ੍ਹੇ ਵਿੱਚ ਲਾਏ ਨੇ, ਜਿਹਦਾ ਨਤੀਜਾ ਪਿਛਲੇ 10 ਦਿਨਾਂ ਤੋਂ ਕੈਲੀਫੋਰਨੀਆ ਕਿਹਾ ਜਾਂਦਾ ਇਲਾਕਾ, ਜਿਹਦੇ ਪੁੱਤਾਂ ਵਰਗੇ ਪਾਲੇ ਬਾਗ 15-15 ਸਾਲਾਂ ਦੇ ਉਜੜ ਰਹੇ ਨੇ। ਤੇ ਪਿਛਲੇ 10 ਦਿਨਾਂ ਤੋਂ ਜਿਹੜੇ ਭਰਾ ਨੇ ਇਹਨਾਂ ਸੌਂ ਕੇ ਵੀ ਨਹੀਂ ਦੇਖਿਆ, ਪਰ ਬੇਸ਼ਰਮ ਕਾਲੇ ਅੰਗਰੇਜ਼ ਕਹਾਂਗਾ, ਅੱਜ ਕਾਲੇ ਅੰਗਰੇਜ਼ਾਂ ਦੀ ਦੇਣ ਹੈ। ਆ ਕਾਲਾ ਪਾਣੀ ਖੜਾ ਹੈ, ਬਿਮਾਰੀਆਂ ਦਾ ਘਰ, ਕੋਈ ਪਾਣੀ ਦੀ ਨਿਕਾਸੀ ਲਈ ਪ੍ਰਬੰਧ ਨਹੀਂ।
ਤੇ ਮੈਂ ਇੰਨਾ ਹੀ ਕਹਾਂਗਾ, ਜਿਹੜਾ ਤੁਸੀਂ ਆਪ ਜੋ Kinnow ਸੁੱਕਦੇ ਪਏ ਨੇ, ਕਿਸਾਨ ਦਾ ਬਾਗ ਉੱਜੜ ਰਿਹਾ ਤੁਹਾਡੀ ਨਲਾਇਕੀ ਕਰਕੇ, ਤੁਹਾਨੂੰ ਉਹਦੀ ਜ਼ਰੂਰ ਮਾਰ ਪੈਣੀ ਜੀ। ਐਵੇਂ ਤੁਸੀਂ ਉਜੜੋ ਪੁੱਜੜੋਗੇ।